ਇਹ ਇਹ ਬੰਦੇ ਲੁਕੇ ਜੇ ਨੇ ਨਾ ਕਿਤੇ ਆਏ ਨਹੀਂ ਬਾਹਲਾ ਹਨਾ।
ਵੀਡੀਓ ਨਹੀਂ ਬਣੀਆਂ ਗਏ ਤਾਂ ਬਹੁਤ
ਸ਼ੋਅ ਜਾਂ ਨਹੀਂ ਕਰਦੇ ਗੇ। ਵੀਡੀਓ ਵੀਡੀਓ ਬਣਾਉਂਦੇ ਨਹੀਂ ਗੇ ਗਏ ਤਾਂ ਬਹੁਤ
ਅੱਛਾ ਮੇਲਿਆਂ ਮੁੱਲਿਆਂ ਤੇ
ਪਹਿਲੀ
ਮੇਲਾ।
ਗਏ ਹੋ?
ਵਾਰੀ ਤੁਸੀਂ ਹੀ ਬਣਾਈ ਆ।
ਹਾਂ।
ਨਾ ਮੇਲਿਆਂ ਮੁੱਲਿਆਂ ਤੇ ਜਾਂਦੇ ਹੋ?
ਮੇਲਿਆਂ ਤੇ ਤਾਂ ਹਰੇਕ ਤੇ ਜਾਂਦੇ ਆ ਵੀ ਵੀਡੀਓ ਵੀਡੀਓ ਤੇਰੇ ਚੈਨਲ ਤੇ ਚੱਲੂ ਹੁਣ।
ਕੁਆਲਿਟੀ ਚੰਗੀ ਪਾਉਂਦਾ ਬਾਈ ਬੱਕਰਾ ਲੈ ਕੇ ਨਹੀਂ ਆਏ ਉਰੇ ਯਾਰ।
ਬਹੁਤ ਬੱਕਰਾ ਨਹੀਂ ਲਿਆਂਦਾ ਗਾ।
ਉਹ ਯਾਰ ਨਾ ਸਿੰਘ ਉਹਦਾ ਕਲੂਣੀ ਸੂਈ ਇਹ ਵੀ ਹਜੇ।
ਹੂੰ, ਇਹਦੀ ਕੁਆਲਿਟੀ ਬੱਕਰੀ ਬਹੁਤ ਚੰਗੀ ਆ ਵੀ। ਪਲੂਣ ਸੂਈ ਆ ਇਹ?
ਹਾਂ।
ਦੁੱਧ ਜਿੰਨਾ ਟਾਈਮ ਪੱਠਾਂ ਨੂੰ ਤਾਂ ਸਾਰਾ ਸੂਆ ਹੀ ਚੰਗਾਉਣਾ।
ਸਾਰਾ ਸੂਆ।
ਹਾਂ, ਫੇਰ ਹੀ ਐਡੀਆਂ ਐਡੀਆਂ ਹੁੰਦੀਆਂ ਇਹ ਦੋ ਦੰਦ।
ਫੇਰ ਹੀ। ਅੱਛਾ ਠੀਕ ਹੈ।
ਹਾਂ, ਫਿਰ ਜਿਹੜਾ ਛੱਡ ਦਿੰਦਾ ਇਹ ਉਹੀ ਚੋਣਾ।
ਤੇ ਹੁਣ ਵੀ ਪੱਠਾਂ ਨੂੰ ਦੁੱਧ ਪਿਆ ਕੇ ਉਹਨਾਂ ਨੂੰ ਜਿਹੜੀ ਮੋਕ ਮੋਕ ਜੀ ਤਾਂ ਨਹੀਂ ਲੱਗਦੀ?
ਨਹੀਂ ਨਹੀਂ ਬਾਈ, ਜਿਹੜਾ ਆਪਾਂ ਕਿਤੇ ਨਾ ਕਿਤੇ ਤੋੜ ਕੇ ਦੁੱਧ ਪਿਆਉਂਦੇ ਉਹਨਾਂ ਨਾਲ ਮੁੱਕ ਲੱਗਦੀ, ਜਿਹੜਾ ਲਗਾਤਾਰ ਪੀਂਦੇ ਉਹਨਾਂ ਨਾਲ ਨਹੀਂ ਹੁੰਦਾ।
ਉਹਨਾਂ ਨਾਲ ਨਹੀਂ ਲੱਗਦੀ।
ਨਹੀਂ।
ਦੋਸਤੋ ਅੱਜ ਦੀ ਵੀਡੀਓ ਵਿੱਚ ਸਵਾਗਤ ਆ ਬਾਈ। ਅੱਜ ਆਪਾਂ ਮੇਲੇ ਤੇ ਪਹੁੰਚੇ ਸੀਗੇ ਬਾਈ ਲੰਮੇ ਜੱਟਪੁਰੇ ਤੇ ਇੱਥੇ ਵਧੀਆ ਮਾਲ ਆਉਂਦਾ ਹੁੰਦਾ ਬਾਈ। ਸਾਲ ਦੇ ਵਿੱਚ ਇੱਕ ਵਾਰੀ ਮੇਲਾ ਲੱਗਦਾ ਤੇ ਅੱਜ ਆ ਬਾਈਆਂ ਨਾਲ ਗੱਲ ਕਰਦੇ ਆ। ਬਹੁਤ ਚੰਗਾ ਮਾਲ ਆ ਬਾਈ, ਮੰਨ ਕੇ ਚੱਲੋ ਵੀ ਜਿੰਨੇ ਮੇਲੇ 'ਚ ਆਏ ਨੇ ਬੰਦੇ ਹੈਗਾ ਤਾਂ ਸਾਰਿਆਂ ਦੀ ਚੰਗਾ, ਪਰ ਇਹਨਾਂ ਲਵੇ ਜਿਹੜੀਆਂ ਬੱਕਰੀਆਂ ਨੇ ਉਹ ਬਹੁਤ ਚੰਗੀਆਂ ਨੇ। ਬਾਈ ਕਿਹੜਾ ਪਿੰਡ ਹੈ ਜੀ ਤੁਹਾਡਾ?
ਲੋਪੋ ਆ ਬਾਈ।
ਲੋਪੋ ਕਿੱਥੇ ਰਹਿ ਗਿਆ ਬਾਈ ਇਹ?
ਇਹ ਲੋਪੋ ਬੱਧਨੀ ਬਾਈ।
ਠੀਕ ਆ ਬਾਈ, ਕਿੰਨਾ ਕੁ ਪੁਰਾਣਾ ਕੰਮ ਆ ਬੱਕਰੀਆਂ ਦਾ?
ਇਹ ਬਾਈ ਇਹ ਤੀਜੀ ਪੀੜ੍ਹੀ ਹੋ ਗਈ ਬਾਈ।
ਤੀਜੀ ਪੀੜ੍ਹੀ। ਤੇ ਜਿਹੜੀਆਂ ਬੱਕਰੀਆਂ ਨੇ ਬਈ ਘਰ ਦੀਆਂ ਤੁਰੀਆਂ ਹੁੰਦੀਆਂ ਨੇ ਹੈਂ?
ਹਾਂ, ਘਰ ਦੀਆਂ
ਹੂੰ ਠੀਕ ਆ। ਲੈ ਬਾਈ ਬੱਕਰੀਆਂ ਦਿਖਾਈ ਤੇਰੀਆਂ ਤੇ ਦੱਸੀ ਚੱਲੀ ਡਿਟੇਲ ਬੱਕਰੀਆਂ ਦੀ। ਆਹ ਬੱਕਰੀ ਬਾਰੇ ਦੱਸੀ ਬਾਈ, ਗੱਭਣਾ ਕਿ ਕਿਵੇਂ ਇਹ?
ਇਹ ਬਾਈ ਇਹ ਕ੍ਰਾਸ ਹੁਣ ਕਰਾਈ ਇਹ।
ਅੱਛਾ ਹੁਣ ਕਰਾਈ ਆ।
ਹਾਂ।
ਠੀਕ ਆ, ਤੋਰੀ ਮਾੜੀ ਜਿਹੀ ਗਾਹਾਂ ਨੂੰ ਬਈ ਇਹਨੂੰ। ਲਓ ਬਈ ਬੱਕਰੀਆਂ ਦਿਖਾਵਾਂਗੇ ਆ ਵੀਡੀਓ ਦੇ ਵਿੱਚ ਤੇ ਦੇਖ ਲਿਓ ਬਾਈ ਨੇ। ਬਾ ਕਿੰਨੀ ਹਾਈਟ ਹੂਟ ਆ ਬਈ ਇਹਦੀ?
ਇਹ ਮਿਣੀਆਂ ਨਹੀਂ ਇਹ ਬਾਈ ਕਦੇ।
ਮਿਣੀਆਂ ਨਹੀਂ ਕਿਤੇ?
ਨਹੀਂ।
ਮਿਣੀਆਂ ਨਹੀਂ ਬਈ ਤੁਸੀਂ ਬੱਕਰੀਆਂ?
ਨਹੀਂ, ਇਹ ਮੈਂ ਦੇ ਘੱਟ ਹੀ ਆ ਬਾਈ।
ਹਾਂ ਹੋ ਗਈ ਇੰਨੀ ਜੱਗੇ। ਠੀਕ ਹੈ ਬਈ, ਮੂੰਹ ਮੱਥਾ ਦੇਖ ਲਓ ਬੰਦਿਆਂ ਲਵੇ ਕੁਆਲਿਟੀ ਇੱਕ ਨੰਬਰ ਆ। ਠੀਕ ਆ, ਤੇ ਰੰਗ ਬਈ ਫਿਰ ਲੋਹਾ ਤੇ ਕਾਲਾ ਫਿੱਟ ਆ ਤੁਹਾਡੇ?
ਹਾਂ ਬਾਈ, ਬੱਕਰਾ ਕਾਲਾ ਉਹੀ ਲੋਹੇ ਸੂਈ ਜਾਂਦਾ ਵਿੱਚ ਕਾਲੇ ਲੋਹੇ।
ਅੱਛਾ, ਇੱਕ ਬੱਕਰਾ ਜਿਹੜਾ ਹੈਗਾ ਉਹੀ ਸੁੰਦਾ ਹੈ।
ਹਾਂ ਉਹੀ।
ਤੇ ਬੱਕਰਾ ਲੈ ਕੇ ਆਏ ਉਰੇ?
ਨਹੀਂ ਬਈ, ਬੱਕਰਾ ਨਹੀਂ ਲਿਆਏ।
ਬੱਕਰਾ ਨਹੀਂ ਲਿਆਏ ਹੈ। ਠੀਕ ਆ।
ਹਾਂ।
ਲਓ ਬਈ ਬੱਕਰੀਆਂ ਨੂੰ ਹੋਰ ਦਿਖਾਉਂਦੇ ਆ ਬਾਈਆਂ ਦੀਆਂ। ਆਹ ਲੋਹੇ ਰੰਗ ਦੀ ਬੱਕਰੀ ਬਾਈ, ਹਾਈਟ ਕਿੰਨੀ ਕਿੰਨੀ ਕੁ ਹੋਊ ਯਾਰ ਇਹਦੀ ਜੱਗੇ? 37 37। ਠੀਕ ਹੈ।
ਇਹਨੂੰ ਫੜ ਲਈ ਜਿਹੜੀ ਮੜਾ ਆ।
ਤੂੰ ਲੈ ਕੇ ਨਹੀਂ ਆਇਆ ਜੱਗੇ ਆਪਦੀਆਂ ਬੱਕਰੀਆਂ? ਠੀਕ ਹੈ ਬਈ। ਆਹ ਲੋਹੀ ਬੱਕਰੀ ਦੇਖ ਲਓ, ਇਹਦੇ ਕੰਨ ਦੇਖੋ ਕਿੰਨੇ ਲੰਮੇ ਨੇ ਤੇ ਹਾਈਟ ਵਗੈਰਾ ਇਹਨਾਂ ਦੀ ਹੈਗੀ ਆ ਤਕਰੀਬਨ 38 37 ਕੁ ਹਾਈਟ ਹੈਗੀ।
ਹਾਏ।
ਹਾਂ, ਇੱਕੇ ਜੋੜਦੀਆਂ ਬੱਕਰੀਆਂ ਸਾਰੀਆਂ।
ਲੈ ਵੀ ਬਾਈ ਜੱਗੇ ਨਾਲ ਗੱਲ ਕਰਾਉਣਾ ਤੁਹਾਡੀ ਤੇ ਬੱਕਰੀਆਂ ਤੁਹਾਨੂੰ ਬਾਈ ਦਿਖਾਊਗਾ ਸਾਰੀਆਂ। ਜੱਗੇ ਇਹ ਮੁੰਡੇ ਬਾਈ ਕਿਵੇਂ ਜਾਣਦੇ ਤੈਨੂੰ?
ਇਹ ਰਿਸ਼ਤੇਦਾਰੀ ਆਪਣੀ ਇਹਨਾਂ ਨਾਲ।
ਆ ਰਿਸ਼ਤੇਦਾਰੀ ਆ।
ਹਾਂ।
ਠੀਕ ਹੈ। ਫਿਰ ਜਿਹੜੀ ਇਹਨਾਂ ਲਵੇ ਲਾਈਨ ਚੱਲਦੀ ਆ, ਪਤਾ ਕੁਛ ਕਿੱਥੋਂ ਕਿਵੇਂ ਚੱਲਦੀ ਆ?
ਇੱਕੇ ਲੈਣ ਦੀਆਂ ਜੋੜਦੀਆਂ ਬੱਕਰੀਆਂ ਸਾਰੀਆਂ, ਇਹਨਾਂ ਦੇ ਘਰ ਦੀਆਂ ਬੱਕਰੀਆਂ ਇਹ।
ਅੱਛਾ ਘਰ ਦੀਆਂ ਨੇ।
ਹਾਂ।
ਠੀਕ ਹੈ।
ਪਾਸੇ ਵੇਚ ਤਾਂ ਦਿੰਦੇ, ਲੈਂਦੇ ਨਹੀਂ ਕਿ ਪਾਸੇ।
ਅੱਛਾ ਵੇਚ ਦਿੰਦੇ ਆ, ਲੈਂਦੇ ਨਹੀਂ ਹੈਗੇ।
ਹਾਂ ਹਾਂ
ਠੀਕ ਹੈ, ਵੀ ਘਰ ਦਾ ਰਵਾ ਸਾਂਭਿਆ ਹੋਇਆ।
ਹਾਂ, ਪੁਰਾਣੀਆਂ ਬੱਕਰੀਆਂ ਸਾਰੀਆਂ ਇਹ।
ਹੂੰ ਠੀਕ ਹੈ।
ਤੇ ਬੋਕ ਵੀ ਨਹੀਂ ਬਦਲਮਾ ਛੱਡਦੇ, ਬੋਕ ਵੀ ਆਪਦਾ?
ਬੋ ਭੋਗ ਵੀ ਨਹੀਂ ਛੱਡਦੇ ਗੇ ਨਾ ਇਹ ਕਿਸੇ ਦੀ ਬੱਕਰੀ ਲਾਉਣ।
ਅੱਛਾ, ਵਿੱਚੋਂ ਹੀ ਛੱਡਦੇ ਹੋ ਹੈਂ।
ਹਾਂ ਆਪਦੀ ਬੱਕਰੀ ਦਾ ਹੀ ਛੱਡਦੇ ਬਸ।
ਠੀਕ ਹੈ। ਲਓ ਵੀ ਬੱਕਰੀਆਂ ਦੇਖੋ ਬਾਈ, ਬਾਈਆਂ ਲਵੇ ਬਹੁਤ ਚੰਗੀ ਬਲੱਡ ਲਾਈਨ ਜਮਾ ਘਰ ਦੀ ਬਾਈ। ਹੁਣ ਇਹ ਮੈਨੂੰ ਲੱਗਦਾ ਫੈਟ ਪੱਠੀ ਨੇ ਨਾ ਸਾਰੀਆਂ ਇੱਕ ਇੱਕ ਕਿੰਨੇ ਕਿੰਨੇ ਦੰਦ ਹੋ ਗਈਆਂ ਹੈ?
ਹਾਂ ਫੈਂਟ ਪੱਠਾਂ ਵਾ। ਛੇ ਦੰਦ ਕਰਕੇ ਲਵਾਉਂਦਾ ਬਾਈ।
ਛੇ ਦੰਦ ਹੋਈ ਵੀ
ਛੇ ਦੰਦ ਕਰਕੇ ਲਵਾਉਂਦੇ ਇਹ।
ਅੱਛਾ, ਛੇ ਦੰਦ ਕਰਕੇ ਲਵਾਉਣਾ।
ਹਾਂ। ਹਾਂ।
ਵੱਡੀਆਂ ਬੱਕਰੀਆਂ ਵੇਚ ਦਿੰਦੇ ਹੋ?
ਹਾਂ।
ਠੀਕ ਹੈ। ਆ ਹੁਣ ਛੇ ਦੰਦ ਹੋਈ ਹੋਈ ਆ,
ਹਾਂ
ਛੇ ਦੰਦ ਬਾਈ।
ਹੁਣ ਗੱਭਣਾ ਹੈ।
ਇਹ ਛੇ ਦੰਦ
ਹਾਂ ਗੱਭਣ ਹੁਣ।
ਹੁਣ ਵੀਹ ਕੁ ਦਿਨ ਹੀ
ਹਾਂ।
ਮਹੀਨੇ ਕਿਹਦੀ ਲੱਗੇ ਆ?
ਹੋਏ ਹਜੇ ਲੱਗੀ ਨੂੰ।
ਅੱਛਾ, ਠੀਕ ਹੈ। ਛੋਟੀਆਂ ਪੱਠਾਂ ਦਿਖਾਈ ਬਾਈ, ਜਿਹੜੀਆਂ ਸੂਈਆਂ ਹੋਣਗੀਆਂ ਬੱਕਰੀਆਂ ਹੁਣ।
ਲੈ ਫੈਂਟ ਪੱਠਾਂ ਫੜ।
ਇੱਧਰ ਦਿਖਾ ਦਿੰਦੇ ਆ ਬਈ ਮਾਲ ਇਹਨਾਂ ਦਾ। ਆ ਲੈ, ਆ ਲਿਆ, ਲਿਆ, ਲਿਆ। ਇੱਕ ਲੋਹੀ ਜੀ ਸੀ, ਇਹ ਲੋਹੀ ਥਾਲਾ ਆ ਦੇ ਆ, ਲੋਹੀ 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 ਲਿਆ, ਲੋਹੀ ਲੋਹੀ।
ਲੋਹੀ ਠਾ।
ਲਓ ਵੀ ਆ ਮੇਮ ਨਹੀਂ ਦੇਖੋ, ਇਹਨੇ ਤੋੜ ਲਏ ਦੰਦ,
ਦੋ ਦੰਦ ਲਾਏ ਹੋਏ ਆ।
ਲਾ ਗਈ।
ਹਾਂ।
ਲਾ ਗਿਆ ਨਾ। ਕੰਨ ਬਹੁਤ ਨੇ ਨਾ ਬਈ ਇਹਦੇ।
ਕੰਨ ਕੁੰਨ ਬਹੁਤ ਲੰਮਾ ਉਹਦਾ।
ਹੂੰ ਆ ਲੋਹੀ ਇੱਕ ਬੱਕਰੇ ਦੀਆਂ ਨੇ ਦੋਨੇ।
ਹੂੰ। ਇੱਕੋ ਹੀ ਬੱਕਰੇ ਦੀਆਂ ਦੋਨੇ।
ਹਾਂ ਹਾਂ ਇੱਕੋ ਬੱਕਰੀ ਦੀ।
ਫਿਰ ਰੰਗ ਕਿਵੇਂ ਬਈ, ਅਲੱਗ ਅਲੱਗ ਜੇ ਕੱਢ ਦਿੰਦਾ ਜਿਵੇਂ
ਲੋਹਾ ਕੱਢ ਦਿੰਦਾ ਰੰਗ ਉਹ।
ਇਹਦੀ
ਕੱਢ ਦਿੰਦਾ ਗਾ ਉਹ।
ਹਾਂ ਮਾਂ ਲਾਲ ਵਾ ਇਹਦੀ।
ਮਾਂ ਲਾਲ ਆ ਬਈ।
ਅੱਛਾ, ਮਾਂ ਤੇ ਬਾਕੀ ਇਹ ਆਹਾ
ਹਾਂ। ਇਹ ਕਾਲੀ ਬੱਕਰੀ ਦੀ ਆ।
ਇਹਦੀ ਮਾਂ ਇਹ ਕਾਲੀ ਦੀ ਆ।
ਇਹ ਕਾਲੀ ਬੱਕਰੀ ਦੀ ਆ।
ਹਾਂ।
ਕੁਆਲਿਟੀ ਚੰਗੀ ਪਾਉਂਦਾ ਬਾਈ ਬੱਕਰਾ, ਲੈ ਕੇ ਨਹੀਂ ਆਏ ਉਰੇ ਯਾਰ।
ਬਹੁਤ ਬੱਕਰਾ ਨਹੀਂ ਲਿਆਂਦਾਗਾ।
ਨਹੀਂ ਯਾਰ ਬਾਈ ਉਹ ਯਾਰ ਨਾ ਸਿੰਗ ਉਹਦਾ ਹੋ ਗਿਆ ਥੋੜਾ ਜਿਹਾ ਖਰਾਬ।
ਹੂੰ ਇਹਦੀ ਕੁਆਲਿਟੀ ਸਿੰਘ ਖਰਾਬ ਹੋ ਗਿਆ।
ਹਾਂ।
ਕਿੰਨੇ ਟਾਈਮ ਦੀ ਆ ਬਈ ਆਹ?
ਦੋ ਦੰਦ ਵਾ ਪੱਠ ਇਹ ਪੱਟੇ ਆ ਹੁਣ ਦੋ ਦੰਦ ਲਾਏ ਆ।
ਦੋ ਦਿਨ। ਇਹਨੇ ਆ ਖੀਰੀ ਆ।
ਉਹ ਖੀਰੀ ਆ ਪੱਠ।
ਇਹ ਖੀਰੀ ਹੋਈ ਇਹਦਾ ਇਹ ਦੁੱਧ ਜੰਮਦਾ ਇਹਦਾ।
ਇਹਨਾਂ ਦੀਆਂ ਮਾਵਾਂ ਹੈਗੀਆਂ ਉਰੇ?
ਹਾਂ ਹੈਗੀਆਂ।
ਹਾਂ ਇਹਦੀ ਮਾਂ ਹੈਗੀ ਆ।
ਲੈ ਇਹਦੀ ਕਾਲੀ ਦੀ।
ਕਾਲੀ ਦੀ ਵੀ ਮਾਂ
ਆਹ ਲਾਲ ਦੀ ਮਾਂ।
ਅੱਛਾ,
ਆਹ ਲੋਹੀ ਦੀ ਮਾਂ ਵਾ। ਲੈ ਹਾਂ।
ਇਹ ਲੋਹੀ ਦੀ ਮਾਂ ਹੈ। ਆ ਬੱਕਰਾ ਚੰਗਾ ਰਿਜ਼ਲਟ ਪਾਉਂਦਾ ਨਾ ਬਾਈ।
ਹਾਂ ਸੋਹਣਾ ਸੌਂਦਾ ਬੱਕਰਾ।
ਹੂੰ
ਆਹ ਕਾਲੀ ਦੀ ਮਾਂ ਵਾ।
ਆਹ ਕਾਲੀ ਦੀ ਮਾਂ।
ਅੱਛਾ, ਆਹ ਕਾਲੀ ਦੀ।
ਆਹ ਕਾਲੀ ਦੀ ਮਾਂ ਵਾ।
ਲਓ ਬਈ ਬੱਕਰੀ ਬਹੁਤ ਚੰਗੀ ਆ ਵੀ।
ਹੂੰ।
ਪਲੂਣੀ ਸੂਈ ਇਹ ਵੀ ਹਜੇ।
ਪਲੂਣ ਸੂਈ ਆ ਇਹ।
ਹਾਂ।
ਵੱਡੀਆਂ ਬੱਕਰੀਆਂ ਵੇਚਤੀਆਂ ਮੈਨੂੰ ਲੱਗਦਾ ਸਾਰੀਆਂ ਨਾ।
ਹਾਂ ਵਿੱਚ ਲਿਆਏ ਨੀ ਬੱਕਰੀਆਂ ਵੱਡੀਆਂ।
ਅ, ਘਰੇ ਨੇ?
ਹਾਂ ਘਰੇ ਨੇ ਹਜੇ ਪਊ ਇੰਨੇ ਹੀ ਘਰੇ ਆ ਹਜੇ।
ਅੱਛਾ ਠੀਕ ਆ, ਇੰਨੀ ਘਰੇ ਨੇ।
ਹਾਂ।
ਹੂੰ ਹੂੰ ਹੂੰ। ਬੱਕਰੀਆਂ ਬਈ ਸਾਰੀਆਂ ਚੰਗੀਆਂ ਨੇ ਬਾਈਆਂ ਲਵੇ।
ਹੋਰ ਫੜ ਬੱਕਰੀਆਂ ਦੋ।
ਤੇ ਅੱਗੇ ਕੋਈ ਕੰਮ ਵਾਲੀ ਗੱਲ ਕਰ ਲਈਏ ਵਿੱਚ ਵੀਡੀਓ ਦੇ ਹੁਣ ਮਾੜੀ ਜੀ।
ਹਾਂਜੀ ਕਰੋ ਕਰੋ ਵੀਰੇ।
ਜੇ ਯਾਰ ਕਈ ਵਾਰ ਬੱਕਰੀ ਥਣ ਥੁਣ ਚੜਾ ਜਾਂਦੀ ਆ ਹਨਾ, ਜਿਵੇਂ ਹੁਣ ਸੂਆ ਪਿਆ ਬੱਕਰੀਆਂ ਦਾ, ਤਾਂ ਕਈ ਵਾਰ ਥਣ ਉੱਚਾ ਨੀਵਾਂ ਜਿਹਾ ਹੋ ਜਾਂਦਾ, ਉਹਦਾ ਕੀ ਹੱਲ ਕਰਦੇ ਹੋ ਫਿਰ ਤੁਸੀਂ?
ਹਾਂ। ਹਾਂ। ਵੀਰੇ ਯਾਰ ਜਿਹੜਾ ਤਾਂ ਇੱਕ ਤਾਂ ਬਹਿਣ ਉੱਠਣ ਨਾ ਹੋ ਜਾਂਦਾ ਵੀ ਗੰਦੇ ਮੰਦੇ ਮਾ- ਥਾਂ ਤੇ ਬੈਠ ਜਾਵੇ ਬੱਕਰੀ।
ਹੂੰ
ਇਹ ਤਾਂ ਕਾਰਨ ਮੇਨ ਤਾਂ ਫਿਰ ਆਹੀ ਆ ਵਾ ਬਸ।
ਅੱਛਾ, ਨਾ ਇਹਦਾ ਫਿਰ ਹੱਲ ਕਿਵੇਂ, ਕੀ ਇਲਾਜ ਕਰਦੇ ਹੋ ਉਹਦਾ?
ਹਾਂ। ਹੱਲ ਇਹਦਾ ਦੂਜੇ ਸੂਏ ਦਾ ਹੋ ਸਕਦਾ ਉਦੋਂ ਉਸੇ ਸੂਏ ਨਹੀਂ ਹੁੰਦਾਗਾ।
ਉਹ ਸੂਈ ਨਹੀਂ ਹੁੰਦਾ।
ਉਹ ਸੂਏ ਨਹੀਂ ਹੁੰਦਾਗਾ।
ਗੱਭਣ ਹੋਈ ਤਾਂ
ਗੱਭਣ ਹੋਈ ਤਾਂ ਕ੍ਰਾਸ ਹੋਈ ਤੋਂ ਬਾਅਦ ਚ ਹੱਲ ਹੋ ਜਾਂਦਾ ਵਾ ਵੀ ਉਹਨੂੰ
ਤੇ ਜੇ ਜੇ ਕਈ ਵਾਰੀ ਮਸਟੈਟਸ ਜੀ ਹੋ ਜਾਂਦੀ ਆ, ਥਣ ਜਾਂ ਕਾਲਡਾ ਜਿਹਾ ਥਣ ਹੋ ਜਾਂਦਾ ਨਾ, ਫਿਰ ਉਹਦੇ ਲਈ ਕੀ ਦਿੰਦੇ ਹੋ ਤੁਸੀਂ?
ਹਾਂ। ਹਾਂ। ਤੇ ਬਾਹਲਾ ਤਾਂ ਰੁਕੂਗਾ ਬਈ ਥਣ ਉਹ।
ਹਾਂ।
ਹਾਂ ਉਹ ਤਾਂ ਕਰੜਾਪਨ ਤਾਂ ਜਾਂਦਾ ਨਹੀਂਗਾ ਬਾਹਲਾ ਤਾਂ ਵੀ 90% ਤਾਂ ਰੁਕੂਗਾ ਥਣ।
ਅੱਛਾ, ਉਹ ਜਿਹੜੀਆਂ ਕਾਲੀਆਂ ਮਿਰਚਾਂ ਮੁਰਚਾਂ ਜਿਹੀਆਂ ਘਿਓ ਚ ਦਿੰਦੇ ਹੁੰਦੇ ਉਹ ਕੁਛ ਕੀ ਹੁੰਦਾ ਗਾ ਉਹ?
ਉਹ ਤਾਂ ਤੁੱਕਾ ਵਾ ਯਾਰ ਮੇਰੇ ਹਿਸਾਬ ਨਾਲ ਤਾਂ ਯਾਰ। ਵੀ ਉਹ ਤਾਂ ਤੁੱਕਾ ਵਾ ਬਈ ਜੇ ਤਾਂ ਲੱਗ ਗਿਆ ਤੇ ਸਿਰੇ ਆ ਨਹੀਂ ਬਾਕੀ ਤਾਂ ਥਣ ਖਰਾਬ ਹੋਣ ਦਾ ਚਾਂਸ ਫੁੱਲ ਆ ਬਈ।
ਹਾਂ ਨਹੀਂ, ਕੀ ਕੀ ਸਮਾਨ ਕੀ ਹੁੰਦਾ ਉਹ?
ਉਹ ਤਾਂ ਕਾਲੀਆਂ ਮਿਰਚਾਂ ਦੇ ਦੀਆਂ ਵਾ ਵਾਲ ਵੋਲ ਕੇ।
ਹਾਂ,
ਹੋਰ ਐਡਾ ਕੋਈ ਖਾਸ ਤਾਂ ਹੈ ਨਹੀਂ ਕੋਈ ਯਾਰ। ਜਾਂ ਬਾਕੀ ਟੀਕੇ ਟੂਕੇ ਤਾਂ ਹੁਣ ਬਹੁਤ ਚੱਲੇ ਆ।
ਅੱਛਾ ਜਮ ਕੀ ਹਾਲ ਆ ਬਾਈ?
ਬਾਈ ਬਣ ਕੇ ਅੱਜ ਮੇਰਾ ਸਕੈਨਰ ਪਿਆ ਹੋਇਆ ਵਾ ਤੇ ਮੇਰੀ ਵੀ ਮਾੜੀ ਵੀਡੀਓ ਪਾਉਣੀ ਆ ਠੀਕ ਆ।
ਪਾ ਦਾਂਗੇ।
ਹਾਂ। ਕਰ ਲੈ ਗੱਲ ਪਹਿਲਾਂ।
ਠੀਕ ਹੈ। ਤੇ ਇਹਦੀ ਹਾਈਟ ਬਹੁਤ ਆ ਹਨਾ?
ਹਾਂ 40 ਪਲੱਸ ਆ ਪੱਠ।
40 ਪਲੱਸ ਹੋਊ ਹਾਂ।
ਹਾਂ ਹੋਊਗੀ।
ਠੀਕ ਹੈ ਚੰਗੀ ਆ ਬਈ ਪੱਠ। ਇਹ ਸੂਈ ਹੋਈ ਆ ਹੁਣ?
ਹੂੰ।
ਦੂਜੇ ਸੂਏ
ਦੂਜੇ ਸੂਏ ਸੂਗੀ।
ਇਹਦੇ ਬੱਚੇ ਹੈਗੇ?
ਬੱਚੇ ਬਈ ਘਰੇ ਇਹਦੇ।
ਇਹਦੇ ਬੱਚੇ ਹੋ ਗਏ ਘਰੇ ਆ ਬੱਚੇ ਦੇ।
ਅੱਛਾ, ਘਰੇ ਆ ਵੀ ਬਈ 40 ਪਲੱਸ ਹੀ ਆ।
ਹਾਂ 40 ਪਲੱਸ ਹੋਊਗੀ ਪੱਠ।
ਹੂੰ ਉਹੀ ਇਹ ਵੀ ਬਈ ਬਹੁਤ ਚੰਗੀ ਆ। ਲੋਹੀ ਬੱਕਰੀ। ਉਹ ਮੇਮਣੀ ਲਈ ਬੂਰ ਕੰਨੀ ਫੜ ਕੇ।
ਲਿਆ ਦਿੰਦੇ
ਬਈ ਲੋਪੋ ਵਾਲਿਆਂ ਕੋਲ ਵੀ ਮਾਲ ਚੰਗਾ। ਸੁ- ਉਹਦੇ ਪਿੰਡ ਦੇ ਹੋਣਾ ਸੁਖਜਿੰਦਰ ਦੇ ਪਿੰਡ ਦੇ ਨੇ ਹੈ।
ਹਾਂ ਸੁਖਜਿੰਦਰ ਦੇ ਪਿੰਡ ਦਾ।
ਖੋ ਬਈ ਓਏ।
ਮੰਡੀ ਦੇ ਆਹ ਚੀਜ਼ਾਂ ਨੀ ਨਾ ਲਿਆਉਂਦੇ ਵੇ
ਉਹ ਮੰਡੀ ਦੇ ਲਿਆਉਂਦੇ ਤਾਂ ਹੈਗੇ ਆ ਵਿਕਦੀਆਂ ਬਹੁਤ ਮਹਿੰਗੀਆਂ ਵਾ ਮੰਡੀ
ਕੰਨ ਕਿੰਨੇ ਇੰਚ ਦਾ ਹੋਊਗਾ?
ਹੋਊਗਾ 18 18 ਤੋਂ ਤਾਂ ਪਲੱਸ ਹੋਊਗਾ ਯਾਰ।
18 ਤੋਂ ਪਲੱਸ ਹੂੰ ਇਹ ਇਹ ਬੰਦੇ ਲੁਕੇ ਜੇ ਨੇ ਨਾ ਕਿਤੇ ਆਏ ਨਹੀਂ ਬਾਹਲਾ ਹਨਾ।
ਹਾਂ ਪਲੱਸ ਹੋਊਗਾ।
ਵੀਡੀਓ ਨਹੀਂ ਬਣੀਆਂ ਗਏ ਤਾਂ ਬਹੁਤ ਆ।
ਸ਼ੋਅ ਜਾਂ ਨਹੀਂ ਕਰਦੇ ਗੇ। ਵੀਡੀਓ ਵੀਡੀਓ ਬਣਾਉਂਦੇ ਨਹੀਂ ਗੇ ਗਏ ਤਾਂ ਬਹੁਤ
ਅੱਛਾ ਮੇਲਿਆਂ ਮੁੱਲਿਆਂ ਤੇ
ਪਹਿਲੀ
ਮੇਲਾ।
ਗਏ ਹੋ?
ਵਾਰੀ ਤੁਸੀਂ ਹੀ ਬਣਾਈ ਆ।
ਹਾਂ।
ਨਾ ਮੇਲਿਆਂ ਮੁੱਲਿਆਂ ਤੇ ਜਾਂਦੇ ਹੋ?
ਮੇਲਿਆਂ ਤੇ ਤਾਂ ਹਰੇਕ ਤੇ ਜਾਂਦੇ ਆ ਵੀ ਵੀਡੀਓ ਵੀਡੀਓ ਤੇਰੇ ਚੈਨਲ ਤੇ ਚੱਲੂ ਹੁਣ। ਆਹ ਬੱਕਰੀਆਂ ਦੀ।
ਇਹ ਠੀਕ ਆ ਪਹਿਲੀ ਵਾਰੀ ਬਣੀ ਆ।
ਹਾਂ।
ਹਾਂ 2022 ਚ ਬਣੀ ਸੀ ਰਾਜੂ ਨੇ ਬਣਾਈ ਸੀ।
ਰਾਜੂ ਨੇ ਬਣਾਈ ਸੀ ਹੈਂ।
ਕਿਵੇਂ ਆ ਅਰਬੀ?
ਠੀਕ ਹੈ।
ਠੀਕ ਆ।
ਵੀ ਉਹ ਓਡੀ ਘੱਟ ਹੀ ਹੋਈ ਆ ਤੁਸੀਂ ਮੁਕਾਬਲੇ ਮੁਕੂਬਲਿਆਂ 'ਚ ਗਏ ਕਿਤੇ?
ਨਹੀਂ ਅਸੀਂ ਗਏ ਨਹੀਂ ਬਈ।
ਮੁਕਾਬਲੇ 'ਚ ਨਹੀਂ ਠੀਕ ਹੈ।
ਮੁਕਾਬਲੇ ਤਾਂ ਪੱਟ ਜਿੱਤਣੀ ਨੀ ਤੇਰੀ ਫਰਿੱਜ ਤੇ ਰੱਤ ਕੇ ਲਿਆਉਂਦਾ।
ਚੱਲ।
ਬੱਕਰੀਆਂ ਚੰਗੀਆਂ ਨੇ ਸਾ ਸਾਰੀਆਂ ਚੰਗੀਆਂ ਨੇ ਬੱਕਰੀਆਂ ਇਹਨਾਂ ਲਵੇ।
ਹਾਂ। ਹਾਂ? ਹਾਂ।
ਸਾਰੀਆਂ ਪਲੂਣ ਪੱਠੇ ਨੇ ਨਾ ਬਈ ਐਗਤੀ ਦਾ ਤੁਹਾਡੇ ਲਵੇ।
ਹਾਂ ਪਲੂਣ ਛੇ ਛੇ ਦੰਦ ਪੱਠਾਂ ਵਾ।
ਪਲੂਣਾ ਬਸ ਦੋ ਚਾਰ ਕੀ ਬੱਕਰੀਆਂ ਵੱਡੀਆਂ ਬਸ।
ਹੁਣ ਸੂਣ ਵਾਲੀਆਂ ਨੇ ਸਾਰੀਆਂ?
ਨਹੀਂ ਇਹਦਾ ਇੱਧਰ ਲੋਪੋ ਵਾਲੇ ਦੀਆਂ।
ਹਾਂ ਹੁਣ ਲੱਗੀ ਜਾਂਦੀਆਂ ਬਾਈ।
ਇਹ ਪਹਿਲਾਂ ਕਿਸੇ ਤੇ ਚੈਨਲ ਤੇ ਆਈ ਨਹੀਂ ਵੀਡੀਓ ਹੈ ਇਕੱਲੇ ਰਾਜੂ ਵਾਲੇ ਤੇ ਆਈ ਆ।
ਨਹੀਂ ਹਾਂ ਰਾਜੂ 2022 ਚ ਬਣਾਈ ਸੀ ਅੰਦਗੜ ਉਹਨੇ।
ਇੰਦਗੜ੍ਹ ਬਣਾਈ ਸੀ।
ਹਾਂ।
ਠੀਕ ਹੈ ਇਹ ਦੂਜੀ ਵੀਡੀਓ ਆ ਮਾਤਾ ਚੱਲ ਤੇਰੀ।
ਹਾਂ ਦੂਜੀ ਵੀਡੀਓ ਤੁਹਾਡੇ ਚੈਨਲ
ਹੂੰ ਬੱਕਰੀਆਂ ਬਈ ਬਹੁਤ ਚੰਗੀਆਂ ਨੇ ਸਾਂਭੀਆਂ ਹੋਈਆਂ ਨੇ ਯਾਰ।
ਹਾਂ।
ਠੀਕ ਆ। ਪਰ ਸੁਖਜਿੰਦਰ ਬਣਾਉਂਦਾ ਵੀਡੀਓ ਤੁਹਾਡੀ ਕਿ ਬਣਾਈ ਨਹੀਂ ਕਿਤੇ?
ਨਹੀਂ ਨਹੀਂ ਕਿਸੇ ਨੇ ਨਹੀਂ ਬਣਾਈ ਬਈ।
ਅੱਛਾ ਨਾ ਪਿੰਡ ਦਾ ਮੈਂ ਕਿਹਾ ਉਹਦਾ।
ਨਹੀਂ ਨਹੀਂ ਆਂਦੇ ਸੀਗੇ ਉਹ ਟਾਈਮ ਟੂਮ ਸਾਡਾ ਵੀ ਨਹੀਂ ਲੱਗਦਾ ਤੈਨੂੰ ਪਤਾ ਬਾਹਰ।
ਅੱਛਾ ਕਹਿੰਦਾ ਸੀਗਾ।
ਹਾਂ।
ਠੀਕ ਹੈ ਠੀਕ ਹੈ। ਬੱਕਰੀਆਂ ਦਾ ਫਿਰ ਕ- ਵੀ ਹੁਣ ਕੀ ਵੇਚ ਵੇਚਣ ਲਈ ਲਿਆਏ ਹੋ ਇੱਥੇ ਕਿ ਲੈ ਕੇ ਨਹੀਂ ਆਏ ਕੁਛ?
ਨਹੀਂ ਅਸੀਂ ਇੱਥੇ ਨਹੀਂ ਲਿਆਏ ਵੇਚਣ ਨੂੰ।
ਇੱਥੇ ਵੇਚਣ ਕੱਲਾ ਮੇਲਾ?
ਹਾਂ ਵੇਚਤੀਆਂ ਮੈਂ 11 ਬੱਕਰੀਆਂ ਵੇਚਤੀਆਂ ਪਿੰਡ।
11 ਵੇਚਤੀਆਂ।
ਹਾਂ। ਐਂ ਤਾਂ ਵੇਚ ਵੀ ਦੇਵਾਂ ਕੋਈ ਵੱਡੀਆਂ ਚੋਂ ਪਰ ਫੰਡਰਾ ਪੱਠਾਂ ਚੋਂ ਨਹੀਂ ਦਿੰਦੇ।
ਠੀਕ ਹੈ। ਇਹ ਫੰਡਰਾਂ ਚੋਂ ਨਹੀਂ ਦਿੰਦੇ ਵੀ ਉਹ ਵੱਡੀਆਂ ਚੋਂ ਦੇ ਦੋਗੇ।
ਹਾਂ ਹਾਂ ਵੱਡੀਆਂ ਚੋਂ ਦੇ ਦਾਂਗੇ।
ਕੋਈ ਮੇਮਣੀ?
ਨਹੀਂ ਮੇਮਣੀਆਂ ਵੀ ਨਹੀਂ ਮੇਮਣੀਆਂ ਪਾਲਦੇ ਹਾਂ ਅਸੀਂ।
ਅੱਛਾ ਜਿਵੇਂ ਆਹ ਆਪਾਂ ਦਿਖਾਈਆਂ ਨੇ ਜਿਹੜੀਆਂ ਵੀਡੀਓ 'ਚ।
ਹਾਂ ਮੇਮਣੀਆਂ ਨਾਲ ਹੀ ਬਣਦੀਆਂ ਇਹ।
ਇਹ ਅੱਛਾ ਮੇਮਣੀਆਂ ਬਾਲ ਦੋ ਇਕੱਲੇ ਬੱਕਰੇ ਦੇ ਦਿੰਦੇ ਹੋ ਹੈਂ।
ਹਾਂ ਬੱਕਰੇ।
ਹੂੰ ਹੂੰ। ਠੀਕ ਹੈ ਮਾਲ ਬਹੁਤ ਚੰਗਾ ਬਾਈ ਤੇਰਾ।
ਫੇਰ ਹੀ ਬਣਦੀਆਂ ਇਹ।
ਹੂੰ। ਨਾ ਫਿਰ ਤਜਰਬਾ ਤੈਨੂੰ ਹੈਗਾ ਪੂਰਾ ਸਾਂਭਣ ਦਾ?
ਹਾਂ ਹੁਣ ਮੈਂ ਹੀ ਹੁੰਨਾ ਬਈ ਨਾਲ ਬਾਪੂ ਦੇ।
ਅੱਛਾ ਤੂੰ ਹੀ ਹੁੰਨਾ।
ਹਾਂ।
ਪਰ ਜਿਵੇਂ ਦ- ਅੱਜ ਦੇ ਜਿਹੜੇ ਦੇਸੀ ਤਰੀਕੇ ਵਰਤਦੇ ਆ ਉਹ ਆਉਂਦੇ ਆ ਸਾਰੇ ਤੈਨੂੰ?
ਹਾਂ ਕਰ ਲਈ ਦੇ ਵਿੱਚ ਜਿਹੜੇ ਸਮਝ ਜਾਂਦੇ ਆ ਆਪਦੀ।
ਜਿਵੇਂ ਹੁਣ ਸੂਆ ਪਿਆ ਹੋਇਆ ਬੱਕਰੀਆਂ ਦਾ ਕੀ ਦੇਖਭਾਲ ਕਰੋਗੇ ਇਹਨਾਂ ਦੀ?
ਹੁਣ ਸੂਏ ਬੱਚਾ ਬੁੱਚਾ ਜੇ ਊਂ ਜਿਵੇਂ ਦੇਖ ਲਈਦਾ ਜਿਵੇਂ ਵੀ ਲੋਟ ਆਉਂਦੀ ਇਹ ਉਵੇਂ ਕਰ ਲਈਦਾ।
ਹੂੰ। ਦੁੱਧ ਕਿੰਨਾ ਟਾਈਮ ਪਿਆਵੋਗੇ?
ਦੁੱਧ ਜਿੰਨਾ ਟਾਈਮ ਪੱਠਾਂ ਨੂੰ ਤਾਂ ਸਾਰਾ ਸੂਆ ਹੀ ਚੰਗਾਉਣਾ।
ਸਾਰਾ ਸੂਆ।
ਹਾਂ ਫੇਰ ਹੀ ਐਡੀਆਂ ਐਡੀਆਂ ਹੁੰਦੀਆਂ ਇਹ ਦੋ ਦੰਦ।
ਫੇਰ ਹੀ। ਅੱਛਾ ਠੀਕ ਹੈ।
ਹਾਂ ਫਿਰ ਜਿਹੜਾ ਛੱਡ ਦਿੰਦਾ ਇਹ ਉਹੀ ਚੋਣਾ।
ਕਿੰਨਾ ਕੁ ਦੁੱਧ ਦੇ ਦਿੰਦੀ ਆ ਬੱਕਰੀ?
ਦੁੱਧ ਵਾ ਤਿੰਨ ਸਾਢੇ ਤਿੰਨ ਕਿੱਲੋ ਚਾਰ ਕਿੱਲੋ ਬਸ ਇੰਨਾ ਕੀ ਹੈ ਹਾਂ।
ਇੰਨਾ ਕੁ ਦਿੰਦੀ ਆ?
ਠੀਕ ਹੈ, ਫਿਰ ਤਾਂ ਬਹੁਤ ਵਧੀਆ ਦੁੱਧ ਆ ਬਾਈ।
ਹਾਂ।
ਦੋ ਦੋ ਮੇਮਣੇ ਦੇ ਦਿੰਦੀਆਂ ਨੇ ਕਿ ਇੱਕ ਇੱਕ ਦਿੰਦੀਆਂ ਨੇ?
ਦੋ ਵੀ ਤਿੰਨ ਵੀ ਦੇ ਦਿੰਦੀ ਵਿੱਚ।
ਤਿੰਨ ਵੀ ਦੇ ਦਿੰਦੀਆਂ ਨੇ।
ਹਾਂ। ਆ ਇੱਥੇ ਚਾਰਾਂ ਵਾਲੀ ਫਿਰਦੀ ਇੱਕ ਚਾਰ ਵੀ ਦੇ ਦੇ।
ਠੀਕ ਹੈ। ਚਾਰ ਲਿਆਈ ਕਿਹੜੀ ਆ ਚਾਰ ਦਿੱਤੇ ਜਿਹਨੇ? ਛੇੜੂ। ਅੱਛਾ, ਇਹਨੇ ਚਾਰ ਦਿੱਤੇ ਹੈ।
ਇਹਨੇ ਚਾਰ ਦਿੱਤੇ ਸੀ।
ਹੁਣ ਦੁਬਾਰੇ ਗੱਭਣਾ?
ਹਾਂ ਹੁਣ ਲੱਗੀ ਵੀ ਹੈ ਗੱਭਣ ਇਹ। ਢਾਈਆਂ ਕੁ ਮਹੀਨਿਆਂ ਦੀ ਗੱਭਣ ਹੁਣ।
ਅੱਛਾ, ਠੀਕ ਹੈ ਕੱਦ ਇਹਦਾ ਛੋਟਾ ਹਨਾ?
ਹਾਂ ਕੱਦ ਛੋਟਾ ਇਹਦਾ।
ਇਹ ਮੇਮਣੇ ਇੱਥੇ ਹੈਗੇ?
ਇਹਦੀ ਇੱਕ ਪਾਠਾ ਲੋਹੀ।
ਚੱਕੋ ਪੱਠ ਦਿਖਾ ਮਾੜੀ ਜੀ ਪੱਠ ਚੱਕ ਲਓ ਜਿਹੜੀ ਵੀ ਪੱਠ ਆ।
ਅੱਛਾ ਲੋਹੀ।
ਹਾਂ।
ਅੱਛਾ, ਇਹਦੀ ਸੀ। ਇਹ ਚਾਰ ਨਾਲ ਦੀ ਹੈ, ਚਾਰ ਨਾਲ ਦੀ ਹੈ ਇਹ?
ਹਾਂ ਦੋ ਇਹਦੇ ਨਾਲ ਦੀਆਂ।
ਆਹ ਦੇਖ ਮਾਵਾਂ ਧੀਆਂ ਹੀ ਆ।
ਹਾਂ।
ਲੈ ਵੀ ਚਾਰ ਨਾਲ ਦੀ ਆ ਬਈ ਇਹ।
ਆ ਮਾਵਾਂ ਧੀਆਂ ਵਾ।
ਹੂੰ, ਹਾਂ ਮਾਮਾ ਜੀ।
ਲਿਆਂਦੀਆਂ ਨੀ ਦੂਜੀਆਂ ਨਾਲ ਦੀਆਂ ਦੇ ਉਹ।
ਦੂਜੇ ਲਿਆਂਦੀ ਨੇ ਘਰੇ ਨੇ?
ਹਾਂ ਫਿਰ ਗੱਡੀ ਟਾਈਟ ਹੋ ਜਾਂਦੀਆਂ ਵੱਧ।
ਠੀਕ ਠੀਕ ਆ ਵੀ ਗੱਡੀ 'ਚ ਜਿੰਨੀਆਂ ਕੁ ਪਈਆਂ ਉਨੀਆਂ ਕੁ ਲਿਆਏ ਹੈਂ।
ਹਾਂ ਉਹਨਾਂ ਅੱਗੇ ਲਿਆਏ।
ਹੂੰ ਹੂੰ ਹੂੰ।
ਸਾਡੀ ਵੀ ਨਾਲ ਬਣਾ ਲਈ ਪਾਣੀ ਵਾਲਿਆਂ ਦੀ ਵੀ ਹਾਂ ਪਾਣੀ ਵਾਲੇ ਵੀ ਵਿੱਚ ਫਿਰਦਾ ਵਾ।
ਹਾਂ ਲੈ ਵੀ ਆਹ ਪਾਣੀ ਵਾਲੇ ਬਾਈ ਬਈ ਹਰ ਮੇਲੇ ਤੇ ਪਹੁੰਚਦੇ ਆ, ਇਹ ਮੰਡੀਆਂ 'ਚ ਵੀ ਹੁੰਦੇ ਆ। ਤੇ ਇਹ ਬਾਈਆਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੇ ਬਾਈ ਫਿਰ ਹੁਣ ਵੀ ਪੱਠਾਂ ਨੂੰ ਦੁੱਧ ਪਿਆ ਕੇ ਉਹਨਾਂ ਨੂੰ ਜਿਹੜੀ ਮੋਕ ਮੋਕ ਜਿਹੀ ਤਾਂ ਨਹੀਂ ਲੱਗਦੀ?
ਨਹੀਂ ਨਹੀਂ ਬਾਈ ਜਿਹੜਾ ਆਪਾਂ ਕਿਤੇ ਨਾ ਕਿਤੇ ਤੋੜ ਕੇ ਦੁੱਧ ਪਿਆਉਂਦੇ ਉਹਨਾਂ ਨਾਲ ਮੋਕ ਲੱਗਦੀ ਜਿਹੜਾ ਲਗਾਤਾਰ ਪੀਂਦੇ ਉਹਨਾਂ ਨਾਲ ਨਹੀਂ ਹੁੰਦਾ।
ਉਹਨਾਂ ਨਾਲ ਨਹੀਂ ਲੱਗਦੀ। ਜੇ ਕਈ ਵਾਰੀ ਬਾਈ ਚਾਂਸ ਲੱਗ ਜੇ ਮੋਕ, ਹਨਾ?
ਨਹੀਂ, ਉਹਨਾਂ ਨਾਲ ਨਹੀਂ। ਹਟ ਜਾਂਦੀ ਚਾਹੇ ਮਾੜਾ ਮੋਟਾ ਕਰ ਲਈਦਾ ਉਹਨੂੰ ਕੋਈ ਤਾਂ ਕੋਈ ਗੋਲੀ ਮਿਲਦੀ ਹੁੰਦੀ ਇੱਕ ਉੱਥੇ ਉਹ ਦੇ ਦਈਦੀ ਆ।
ਕੀ ਕੀ ਕਰਦੇ ਉਹਦੇ ਲਈ ਬਾਈ? ਮੈਡੀਕਲ ਤੋਂ ਲਿਆ ਕੇ ਗੋਲੀ ਦੇ ਦਿੰਦੇ ਹੋ?
ਹਾਂ।
ਉਹ ਨਹੀਂ ਕੋਈ ਦੇਸੀ ਤਰੀਕ ਨਹੀਂ, ਤਰੀਕਾ ਨਹੀਂ ਵਰਤਦੇ।
ਨਹੀਂ ਉਹ ਤੀਹਾਂ ਪੈਂਤੀਆਂ ਦੀ ਹੁਣ ਬਾਹਲਾ ਮੈਡੀਕਲ ਹੀ ਚੱਲਦਾ।
ਮੈਡੀਕਲ ਹੀ ਚੱਲਦਾ।
ਹਾਂ।
ਠੀਕ ਆ ਬਈ ਬਾਹਲਾ ਦੇਸੀ ਤਰੀਕਿਆਂ 'ਚ ਪੈਂਦੀ ਨਹੀਂ।
ਹਾਂ ਬਾਹਲਾ ਦੇਸੀ ਹੁਣ ਕੰਮ ਘੱਟ ਹੀ ਕਰਦੇ ਆ।
ਇਹ ਕੰਮ ਘੱਟ ਕਰਦੇ ਆ।
ਹਾਂ।
ਹੁਣ ਤਾਂ ਮੈਡੀਕਲ ਹੀ ਚਲਾਉਂਦੇ ਹੋਏ।
ਹਾਂ ਮੈਡੀਕਲ ਹੀ ਚੱਲਦਾ।
ਮੈਡੀਕਲ ਨਾਲ ਛੇਤੀ ਠੀਕ ਹੋ ਜਾਂਦਾ।
ਹੋ ਵੀ ਜਾਂਦੀ ਕਈ ਵਾਰੀ ਨਹੀਂ ਵੀ ਹੁੰਦੀ।
ਅੱਛਾ।
ਕਈ ਵਾਰੀ ਆਪ ਵੀ ਹਟ ਜਾਂਦੀ ਆ।
ਠੀਕ ਆ, ਫਿਰ ਦੁੱਧ ਪੂਰਾ ਸੂਆ ਪਿਆ ਦਿੰਦੇ ਹੋ ਹੈਂ।
ਹਾਂ ਦੁੱਧ ਫੇਰ ਹੀ ਬਣਦੀਆਂ ਇਹ।
ਹੂੰ। ਫਿਰ ਮੇਮਣੇ ਮੂਮਣੇ ਕੀ ਕੀ ਰੇਟ ਸੇਲ ਕਰਦੇ ਹੋ ਤੁਸੀਂ?
ਮੇਹਣੇ ਬਈ ਜਿਹੋ ਜਿਹਾ ਬੱਚਾ ਉਹੋ ਜਿਹਾ ਮੁੱਲ ਹੁੰਦਾ ਵਾ।
ਅੱਛਾ, ਉਹ ਜਿਹਾ ਮੁੱਲ ਹੁੰਦਾ।
ਹਾਂ।
ਠੀਕ ਹੈ, ਉਹ ਮੁੱਲ ਕੀ ਹੁੰਦਾ ਬਈ ਤੁਹਾਡਾ ਵੀ ਕਈ ਵਾਰੀ ਕਿਸੇ ਨੇ ਲੈਣਾ ਹੋਵੇ?
ਮੁੱਲ ਬਈ ਬਸ ਸਾਡੇ ਤਾਂ ਦਸ ਹਜ਼ਾਰ ਤੋਂ ਸ਼ੁਰੂ ਆ ਬੱਚਾ।
ਦਸ ਹਜ਼ਾਰ ਤੋਂ ਬੱਚਾ ਸ਼ੁਰੂ ਆ।
ਹਾਂ ਤਿੰਨਾਂ ਚੌਂ ਮਹੀਨਿਆਂ ਦਾ।
ਠੀਕ ਹੈ। ਵੀ ਫਿਰ ਤੁਸੀਂ ਮੇਮਣੇ ਸੇਲ ਕਰਦੇ ਹੋ ਕਿ ਵੱਡੇ ਕਰਕੇ ਥੋੜ੍ਹੇ ਜਿਹੇ?
ਪਲਿਆ ਬਾਈ। ਨਹੀਂ ਆ ਜਿਵੇਂ ਪੱਠਾਂ ਤੁਹਾਨੂੰ ਦਿਖਾਈਆਂ ਏਡੇ ਏਡੇ ਕਰ ਦਈਦੇ ਸੀ ਇਹ।
ਹਾਂ। ਐਡੇ ਐਡੇ ਕੁ ਕਰ ਦਿੰਦੇ ਹੋ, ਦਸ ਦਸ ਕੁ ਹਜ਼ਾਰ ਦਾ।
ਹਾਂ ਕਈ ਤਾਂ ਦਿਨਾਂ ਦੇ ਵੀ ਲੈ ਜਾਂਦੇ ਹੁਣ ਲਿਹਾਜੀ ਜਿਹੜੇ ਹੁੰਦੇ ਆ।
ਇਹਦੇ ਨਾਲ ਲਿਆ ਜੀ ਹੈਂ।
ਹਾਂ।
ਠੀਕ ਹੈ। ਫਿਰ ਬੋਕ ਦੀ ਵੀਡੀਓ ਵੀਡੀਓ ਹੈਗੀ ਤੇਰੇ ਲਈ ਫੋਨ 'ਚ?
ਹਾਂ ਮੇਰੇ ਕੋਲ ਹੈਗੇ ਆ ਵੀਡੀਓ।
ਹੈਗੇ ਨੇ?
ਭੋਗ ਲਿਆਂਦਾ ਨਹੀਂ ਉਹ ਜਿਹੜਾ ਇਹਨਾਂ ਬੱਕਰੀਆਂ
ਹਾਂ
ਲੈ ਕੇ ਨਹੀਂ ਆਏ।
ਛੱਡਦੇ।
ਨਹੀਂ ਲਿਆਂਦਾ।
ਠੀਕ ਹੈ, ਚੱਲ ਬਾਈ ਕਿਸੇ ਦਿਨ ਤੁਹਾਡਾ ਇਹਨਾਂ ਦਾ ਬੋਕ ਦਿਖਾਵਾਂਗੇ ਆਪਾਂ, ਜੇ ਇੱਧਰ ਨੂੰ ਕਿਤੇ ਗਏ ਨਾ ਤੁਹਾਡੇ ਪਿੰਡਾਂ ਕਿੰਨੀ ਆਇਆ, ਮੈਂ ਨੰਬਰ ਦੇ ਦੀ, ਮੈਂ ਫੋਨ ਲਾਉਂ ਤੈਨੂੰ।
ਹਾਂ ਕੋਈ ਨੀ ਕੋਈ ਨੀ ਕੋਈ ਨੀ।
ਬੱਕਰੀਆਂ ਬਾਈ ਇੱਕ ਤੋਂ ਇੱਕ ਚੰਗੀ ਆ ਬਾਈ, ਉਹ ਬੱਕਰੀ ਲਈ ਫੜ ਕੇ ਕਾਲੀ।
ਬਿਲਕੁਲ ਜੀ ਸਾਰੀਆਂ ਪੱਠਾਂ ਉਹ ਕਾਲੀ ਪੱਠ ਲਿਆ ਫੜ ਕੇ ਉਹਦੇ। ਆ ਦੇਖ ਲੋ ਵੀ ਪੱਠ ਦੇਖ
ਚੰਗੀ ਆ।
ਇਹ ਦੋ ਭੈਣਾਂ ਏ। ਇੱਕ ਇਹਦੀ ਭੈਣ ਹੋਰ ਆ ਆਹ ਖੜੀ।
ਦੋ ਭੈਣਾਂ ਨੇ, ਇੱਕ ਹੋਰ ਆ। ਦੋ ਖੜੀਆਂ
ਇੱਕ ਇਹ ਬੱਕਰੀ ਦੀ ਭੈਣ।
ਫਿਰ ਬੱਕਰਾ ਕਿੰਨੇ ਟਾਈਮ ਬਾਅਦ ਚੇਂਜ ਕਰਦੇ ਹੋ ਬਾਈ ਵੀ ਆਪਾਂ ਹੁਣ ਇਹਨੂੰ ਛੱਡ ਦਈਏ ਵੀ ਹੁਣ ਨਵਾਂ ਰ- ਬੱਕਰਾ ਰੱਖ ਲਈਏ ਵਿੱਚ?
ਗਾਂ ਉਹਦਾ ਬੱਚਾ ਇੰਨਾ ਟਾਈਮ ਤਿਆਰ ਨਹੀਂ ਹੁੰਦਾ ਚਾਰ ਦੰਦ ਤੱਕ।
ਅ, ਨਹੀਂ ਜਿਵੇਂ ਹੁਣ ਜਿਹੜੀ ਤੁਸੀਂ ਬਰੀਡਿੰਗ ਲੈਤੀ ਆਹ ਬੱਕਰੇ ਤੋਂ ਹਨਾ ਵੀ ਇਹ ਤੋਂ ਕਿੰਨੀਆਂ ਝੋਲੀਆਂ ਲੈਤੀਆਂ ਕਿੰਨੀਆਂ ਝੋਲੀਆਂ ਬਾਅਦ ਫਿਰ ਬੱਕਰਾ ਉਹ ਵੇਚ ਕੇ ਨਵਾਂ ਬੱਕਰਾ ਰੱਖ ਲਿਆ ਮਾਲ ਦੇ ਵਿੱਚ ਐਵੇਂ?
ਹਾਂਜੀ ਹਾਂਜੀ। ਬੱਕਰਾ ਜਿਹੜਾ ਤਾਂ ਅਸੀਂ ਰੱਖਣਾ ਪੱਕਾ ਹੀ ਉਹਦਾ ਫਿਰਦੇ ਰਹਿੰਦਾ ਉਹ ਤਾਂ ਜਿੰਨਾ ਮਰਜ਼ੀ ਲਾਈ ਜਾਵੇ ਵਿੱਚ ਉਹਦੇ ਨਾਲ ਬੱਚਾ ਤਿਆਰ ਕਰ ਲਈਦਾ ਉਹਦਾ।
ਹੂੰ। ਅੱਛਾ ਫਿਰ ਉਹ ਤੋਂ ਚਾਰ ਦੰਦਾਂ ਤੇ ਰਿਜ਼ਲਟ ਲੈਂਦੇ ਹੋ?
ਹਾਂ ਹਾਂ ਚਾਰ ਦੰਦਾਂ ਤੋਂ ਬਾਅਦ ਤੱਕ ਫਿਰ ਕਰ ਲਈਦਾ ਤਿਆਰ ਉਹਦਾ।
ਠੀਕ ਆ ਵੀ ਫੇਰ ਰਿਜ਼ਲਟ ਤੇਰਾ ਨਾਂ ਕੀ ਹੈ?
ਮੇਰਾ ਨਾਂ ਗੋਲਡੀ ਆ।
ਗੋਲਡੀ।
ਪੂਰਾ ਇੱਕ ਨੰਬਰ ਨਾਮ ਆ ਯਾਰ ਵਰਲਡ ਦਾ ਨਾਮ ਆ।
ਠੀਕ ਹੈ। ਲੈ ਵੀ ਬਾਈ ਬਾਈ ਕਹਿੰਦਾ ਵੀ ਚਾਰ ਦੰਦ ਤੋਂ ਬਾਅਦ ਰਿਜ਼ਲਟ ਲੈਣਾ ਚਾਹੀਦਾ ਹੈ ਬੱਕਰੇ ਤੋਂ।
ਹਾਂ ਫਿਰ ਉਹ ਕੱਦ ਕੁੱਦ ਰੋਕ ਜਾਂਦਾ ਬੱਚਾ।
ਜੇ ਪਹਿਲਾਂ ਰਿਜ਼ਲਟ ਲੈ ਲਿਆ
ਹਾਂ ਇਹ ਤਾਂ ਵਿੱਚ ਲਵਾ ਵੀ ਦੇ ਦਿੰਦਾ ਦੋ ਚਾਰ ਪਰ ਸਾਰੀਆਂ ਤਾਂ ਨਹੀਂ ਛੱਡਦੇ ਉਹਨੂੰ।
ਇਹ ਸਾਰੀਆਂ ਦੇ ਨਹੀਂ ਛੱਡਦੇ ਫਿਰ ਰਿਜ਼ਲਟ ਦੇਖ।
ਹਾਂ ਉਹ ਤਾਂ ਰਿਜ਼ਲਟ ਲੈ ਲਈਦਾ ਵੀ ਕਿਹੋ ਜਿਹੇ ਬੱਚੇ ਦਿੰਦਾ ਹੈਗਾ।
ਠੀਕ ਹੈ। ਫਿਰ ਉਹ ਕਿੰਨੀਆਂ ਬੱਕਰੀਆਂ ਰੱਖਦੇ ਸਾਰੀਆਂ?
ਹੈਗੀਆਂ ਘਰੇ ਪੰਜਾਹ ਪਚਵੰਜਾ ਪਸ਼ੂ ਆ।
ਪੰਜਾਹ ਪਚਵੰਜਾ ਨੇ ਹੈਂ। ਤੇ ਬਾਈ ਫਿਰ ਜਿਵੇਂ ਇਹਨਾਂ ਨੂੰ ਤੁਸੀਂ ਬਾਹਰ ਚਾਰਦੇ ਹੋ ਹਨਾ ਕਿ ਘਰੇ ਵੀ ਪਾਉਂਦੇ ਸਮਾਨ ਖਾਣ ਨੂੰ?
ਹਾਂ। ਘਰੇ ਹੁਣ ਤਾਂ ਬਾਹਰ ਬਹੁਤ ਆ ਬਾਹਰ ਵੀ।
ਬਾਹਰ ਕੀ ਖਾਂਦੀਆਂ ਨੇ ਇਹ?
ਬਾਹਰ ਹੁਣ ਡੇਕ ਡੂਕ ਪਾ ਦਈਦੀ ਆ ਪੱਠੇ ਪੁੱਠੇ ਵੀ ਹੁਣ ਤਾਂ ਹੈਗੇ ਪੱਠਾ ਪੁੱਠਾ ਤੇ ਵੱਟਾਂ ਤੇ ਨਿਕਲੇ ਹੁੰਦੇ।
ਜਿਵੇਂ ਆ ਬਾਈ ਝੋਨਾ ਸੀਗਾ ਝੋਨਾ ਤਾਂ ਨਹੀਂ ਖਵਾਇਆ ਇਹਨਾਂ ਨੂੰ?
ਨਹੀਂ ਝੋਨਾ ਨਹੀਂ ਜਾਂਦੇ ਮਾੜਾ ਕਈ ਵਾਰੀ ਕਟੋਲੀਆਂ ਵੱਧ ਖਾ ਗਈਆਂ
ਝੋਨਾ ਮਾੜਾ ਇਹਨਾਂ ਲਈ?
ਬਾਹਲਾ ਮਾੜਾ ਵਾ ਉਦਾਂ ਤਾਂ ਖਾ ਹੀ ਲੈਂਦੇ ਆ।
ਝੋਨਾ ਖਾ ਗਈਆਂ ਬਸ ਰੋਕ ਦਿੰਦੀ ਜਮਾਂ ਹੀ ਉਹ ਤਾਂ।
ਅੱਛਾ।
ਉਹਦਾ ਤਾਂ ਖਾ ਹੀ ਲੈਂਦੇ ਆ।
ਇਹ ਗਲਦਾ ਨੀ ਗਾ ਵਿੱਚ।
ਗੱਲ ਦਾ ਨਹੀਂ ਹੈਗਾ ਨਾ ਇਹ ਮਾੜਾ ਗਾ।
ਹਾਂ।
ਮੋਕ ਲੱਗ ਜਾਂਦੀ ਆ।
ਨਾ ਫਿਰ ਜੇ ਜੇ ਬਾਈ ਚਾਂਸ ਖਾ ਵੀ ਜਾਣ ਫਿਰ ਕੀ ਕਰਦੇ ਹੋ?
ਫਿਰ ਉਹ ਸਿਰਕਾ ਹੋਇਆ ਜਾਂ ਦਾਰੂ ਹੋ ਗਈ ਦੇਸੀ ਉਹ ਦੇਣੀ ਪੈਂਦੀ ਇਹਨਾਂ ਨੂੰ।
ਹਾਂ। ਉਹਦੇ ਨਹੀਂ ਪੈਂਦੇ ਉਹਦੇ ਨਾਲ ਲੋਟ ਹੋ ਜਾਂਦੇ ਹੈ।
ਹਾਂ, ਉਹ ਗਾਲ ਦਿੰਦੀ ਆ।
ਠੀਕ ਹੈ।
ਚਾਹੇ ਇੱਕ ਹੋਰ ਆਉਂਦੀ ਹੁੰਦੀ ਬਰੋਟੋ ਸੈੱਲ ਦਵਾਈ।
ਬਰੋਟੋ ਸੈੱਲ।
ਹਾਂ।
ਹੂੰ।
ਉਹ ਤਾਂ ਸਾਡੀ ਝੋਲੇ 'ਚ ਹੀ ਹੁੰਦੀ ਹੁੰਦੀ।
ਝੋਲੇ ਜਿਹੀ ਹੁੰਦੀ ਆ।
ਹਾਂ ਕਈ ਵਾਰੀ ਖਾ ਜਾਂਦੀ ਵੱਧ ਘੱਟ ਕਈ ਵਾਰੀ।
ਹੂੰ, ਜੇ ਬੱਕਰੀ ਦੇ ਬਈ ਕੋਈ ਜਿਵੇਂ ਕਹਿੰਦੇ ਬੱਕਰੀ ਦਰਦ ਨਾਲ ਛੇਤੀ ਉਹ ਹੁੰਦੀ ਹੈ ਨਾ ਜੇ ਜੇ ਕਈ ਵਾਰੀ ਕ- ਦਰਦ ਦੁਰਦ ਉੱਠ ਖੜੇ ਤਾਂ ਕੀ ਕਰਦੇ ਉਹਦਾ ਮੌਕੇ ਤੇ ਇਲਾਜ ਕੀ ਕਰਦੇ ਉਹਦਾ?
ਹਾਂ ਬਈ। ਮੌਕੇ ਤੇ ਬਈ ਜੇ ਤਾਂ ਕੋਈ ਫੁੱਲ ਜੇ ਜਾਂਦੀ ਕਈ ਵਾਰੀ ਉਹ ਤਾਂ ਅਸੀਂ ਜਰਦਾ ਹੀ ਦੇ ਦਿੰਦੇ ਦੁੱਧ ਨਾਲ।
ਹਾਂ। ਜਰਦਾ ਦੁੱਧ ਨਾਲ ਠੀਕ ਹੈ।
ਹਾਂ ਤੇ ਚਾਹੇ ਉਹ ਮਸਾਲਾ ਆਇਆ ਹੁੰਦਾ ਜਿਹੜਾ ਆਹ ਵੇਚਦੇ ਨੀ ਫਿਰਦੇ ਟਰਾਲੀਆਂ ਤੇ।
ਹਾਂ ਹਾਂ ਘੋੜੀਆਂ ਵਾਲਾ।
ਹਾਂ ਉਹ।
ਅੱਛਾ ਉਹਦੇ ਨਾਲ ਲੋਟ ਆ ਜਾਂਦੇ ਆ।
ਹਾਂ ਉਹਦੇ ਨਾਲ ਲੋਟ ਆ ਜਾਂਦਾ।
ਜੇ ਉਹਦੇ ਨਾਲ ਲੋਟ ਨਾ ਆਵੇ ਫਿਰ ਮੈਡੀਕਲ ਚ ਕੀ ਦਿੰਦੇ ਹੋ?
ਮੈਡੀਕਲ ਚ ਉਹਦੇ ਨਾਲ ਹੋ ਜਾਂਦੀ ਸੈੱਟ ਅਸੀਂ ਵੱਧ ਤੋਂ ਵੱਧ ਹਾਂ ਅਸੀਂ ਉਹ ਦੇ ਹਾਂ।
ਹੋ ਜਾਂਦੀ ਹੈ ਸੈੱਟ ਪਰ ਉਹ ਪਤਾ ਲੱਗ ਜਾਂਦਾ ਨਾ। ਹਾਂ ਅੱਜ ਇੱਕ ਮਿੱਟੀ ਦੇ ਤੇਲ ਵਾਲੀ ਗੱਲ ਆ ਬਈ ਯਾਰ ਮੈਂ ਵੀਡੀਓ ਵੀ ਦੇਖੀ ਸੀ ਉਹ ਉਹ ਕਹਿੰਦੇ ਮਿੱਟੀ ਦਾ ਤੇਲ ਵੀ ਨਾਸਾ ਚ ਪਾ ਦੇ ਪਤਾ ਨਹੀਂ ਸੁਕਾ ਦੇ।
ਨਾਸਾਂ ਨਾਸਾਂ ਤੋਂ
ਸਰੋਂ ਦੇ ਤੇਲ ਨਾਲ ਵੀ ਹੋ ਜਾਂਦਾ ਉਹ।
ਉਹ ਕਿਵੇਂ ਹੁੰਦਾ ਬਈ ਕਿ- ਕਿਵੇਂ ਕਰਨਾ ਹੁੰਦਾ ਉਹ ਕੰਮ?
ਉਹਦਾ ਐ ਵਾ ਐ ਚੱਕ ਕੇ ਐ ਨੱਕ ਵਿੱਚ ਨੱਕ ਦੇ ਵਿੱਚ ਮਾੜਾ ਜਿਹਾ ਪਾ ਦੇਵੇ ਤੌਕਾ ਜਿਹਾ ਨਾਲ।
ਹੂੰ। ਉਹਦੇ ਨਾਲ ਕੀ ਹੁੰਦਾ ਫਿਰ?
ਉਹਦੇ ਨਾਲ ਹਟ ਜਾਂਦਾ ਉਹ ਦੂਜਾ ਕੁੱਖ ਲੈ ਜਾਂਦੀ ਆ।
ਉਹਦੇ ਨਾਲ ਮਤਲਬ ਵੀਰੇ ਕੀ ਆ ਉਹਦਾ ਮਤਲਬ ਤਾਂ ਕੀ ਆ?
ਹਾਂ।
ਉਹਦੇ ਨਾਲ ਜਿਵੇਂ ਆਪਾਂ ਕਹਿ ਦਈਏ ਵੀ ਆਪਾਂ ਨੂੰ ਪੱਦ ਨਹੀਂ ਆਉਂਦਾਗਾ ਉਹਦੇ ਨਾਲ ਉਹਦੀ ਆਪਣੀ ਹਵਾ ਸਰ ਜਾਂਦੀ ਆ।
ਉਹ ਜਿਵੇਂ ਅੰਦਰ
ਠੀਕ ਹੈ।
ਹਾਂ।
ਅੱਛਾ ਉਹ ਚੀਜ਼ ਵੀ ਕਾਰਗਿਲ ਹੈਗੀ ਆ ਹੈਂ।
ਹਾਂ।
ਠੀਕ ਆ ਬਈ ਇਹ ਚੀਜ਼ ਕਰ ਕਰ ਸਕਦੇ ਹੋ ਤੁਸੀਂ ਜੇ ਤੁਹਾਡੀ ਬੱਕਰੀ ਨੂੰ ਫਰੇਮਾ ਹੋ ਗਿਆ ਹਨਾ ਤਾਂ ਨੱਕ ਦੇ ਵਿੱਚ ਮਿੱਟੀ ਦਾ ਤੇਲ ਜਾਂ ਸਰੋਂ ਦਾ ਤੇਲ ਪਾ ਦੇ।
ਹਾਂ।
ਹਾਂ ਜਾਂ ਸਰੋਂ ਦਾ।
ਸਰੋਂ ਦਾ ਵੀ ਹੁਣ ਮਿੱਟੀ ਦਾ ਜ਼ਰੂਰੀ ਆ।
ਹੈਂ?
ਪਿਆ ਵੀ ਸਕਦੇ ਆ ਹਾਂ ਪਿਆ ਵੀ ਸਕਦੇ ਹੋ।
ਪਿਆ ਵੀ ਸਕਦੇ ਆ। ਠੀਕ ਹੈ।
ਹੋਰ ਵੀ ਵੀਰੇ ਇੱਕ ਗੱਲ ਬੰਦੇ ਪਿਸ਼ਾਬ ਕਰਦੇ ਇੱਕ ਮੈਂ ਦੇਖਿਆ
ਹੂੰ ਹਾਂ ਹਾਂ।
ਉਹੀ ਗੱਲ ਫਿਰ ਉਹੀ ਉਹਦੀ ਨਾਲ ਵਿਸਾ ਬੰਨ ਪੈ ਗਿਆ ਆਪਾਂ ਨੂੰ ਹਾਂ।
ਆਪਦਾ ਪਿਸ਼ਾਬ ਕਰਕੇ ਬੱਕਰੀ ਨੂੰ ਪਿਆ ਦਿੰਦੇ ਆ।
ਹਾਂ।
ਉਹਨੇ ਵੀ ਲਾਈਨ ਕੁੱਕ।
ਅੱਛਾ ਉਹਦੇ ਨਾਲ ਵੀ ਲੈ ਜਾਂਦੀ ਆ। ਇਹ ਤਜਰਬੇ ਨੇ ਬਈ ਇਹਨਾਂ ਦੇ।
ਬਿਲਕੁਲ ਜੀ ਬਿਲਕੁਲ ਸਹੀ ਹੈ।
ਹੂੰ। ਠੀਕ ਆ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਯਾਰ।
ਨਹੀਂ ਬੱਕਰੀਆਂ ਤੇਰੀਆਂ ਬਹੁਤ।
ਠੀਕ ਹੈ ਠੀਕ ਹੈ।